ਸਾਹਿਤ ਜੀਵਨ ਦਾ ਇੱਕ ਅਹਿਮ ਪਹਿਲੂ ਹੈ ਅਤੇ ਕਿਤਾਬਾਂ ਜੀਵਨ ਨੂੰ ਦਿਸ਼ਾ ਨਿਰਦੇਸ਼ ਦਿੰਦੀਆਂ ਹਨ। ਗਿਆਨ ਦੇ ਵਾਧੇ ਦੇ ਨਾਲ-ਨਾਲ ਕਿਤਾਬਾਂ ਮਨੁੱਖੀ ਦਿਮਾਗ ਨੂੰ ਤਿੱਖਾ ਤੇ ਤੇਜ਼ ਕਰਦੀਆਂ ਹਨ। ਪੁਸਤਕ ਸੱਭਿਆਚਾਰ ਦੇ ਵਾਧੇ ਅਤੇ ਵਿਕਾਸ ਦੇ ਉਦੇਸ਼ਾਂ ਨੂੰ ਮੁੱਖ ਰੱਖਦਿਆਂ ਹੋਇਆਂ ਹੀ ਇਸ ਸਾਹਿਤ ਉਤਸਵ ਅਤੇ ਪੁਸਤਕ ਮੇਲੇ ਦਾ ਆਯੋਜਨ ਹਰ ਸਾਲ ਪੂਰੇ ਜੋਸ਼ ਅਤੇ ਸ਼ਿੱਦਤ ਨਾਲ ਕੀਤਾ ਜਾਂਦਾ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਅੱਜ ਖਾਲਸਾ ਯੂਨੀਵਰਸਿਟੀ ਦੇ ਪ੍ਰੋ ਚਾਂਸਲਰ ਅਤੇ ਖਾਲਸਾ ਕਾਲਜ ਗਵਰਨਿੰਗ ਕੌਂਸਲ ਦੇ ਆਨਰੇਰੀ ਸਕੱਤਰ ਸਰਦਾਰ ਰਜਿੰਦਰ ਮੋਹਨ ਸਿੰਘ ਛੀਨਾ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਉਪ ਕੁਲਪਤੀ ਡਾਕਟਰ ਕਰਮਜੀਤ ਸਿੰਘ, IF, ਸਾਬਕਾ ਐਂਬੈਸਡਰ USA, high commissioner Australia Sardar Navdeep Singh Suri, Khalsa university ਦੇ ਉਪ ਕੁਲਪਤੀ ਡਾਕਟਰ ਮਹਿਲ ਸਿੰਘ, ਕੌਂਸਲ ਦੇ ਜੁਆਇੰਟ ਸਕੱਤਰ ਸਰਦਾਰ ਗੁਰਮੀਤ ਸਿੰਘ ਦੀ ਮੌਜੂਦਗੀ ਵਿੱਚ 10ਵੇਂ ਅੰਮ੍ਰਿਤਸਰ ਸਾਹਿਤ ਉਤਸਵ ਅਤੇ ਪੁਸਤਕ ਮੇਲੇ ਦੇ ਸ਼ਾਨਦਾਰ ਉਦਘਾਟਨ ਮੌਕੇ ਕੀਤਾ। ਕਾਲਜ ਪ੍ਰਿੰਸੀਪਲ ਡਾਕਟਰ ਆਤਮ ਸਿੰਘ ਰੰਧਾਵਾ ਦੀ ਯੋਗ ਅਗਵਾਈ ਅਤੇ ਪੰਜਾਬੀ ਵਿਭਾਗ ਦੇ ਮੁਖੀ ਡਾਕਟਰ ਪਰਮਿੰਦਰ ਸਿੰਘ ਦੇ ਸਹਿਯੋਗ ਨਾਲ 5 ਰੋਜ਼ਾ 19 ਨਵੰਬਰ ਤੱਕ ਚੱਲਣ ਵਾਲੇ ਉਕਤ ਮੇਲੇ ਦਾ ਆਰੰਭ ਸੰਗੀਤ ਵਿਭਾਗ ਦੇ ਵਿਦਿਆਰਥੀਆਂ ਦੁਆਰਾ ਪ੍ਰਮਾਤਮਾ ਦੀ ਓਟ ਆਸਰਾ ਲੈਂਦਿਆਂ ਸ਼ਬਦ ਗਾਇਨ ਨਾਲ ਕੀਤਾ ਗਿਆ। ਇਸ ਉਪਰੰਤ ਪ੍ਰਿੰਸੀਪਲ ਡਾਕਟਰ ਰੰਧਾਵਾ ਅਤੇ ਡਾਕਟਰ ਪਰਮਿੰਦਰ ਸਿੰਘ ਨੇ ਸਰਦਾਰ ਛੀਨਾ, ਡਾਕਟਰ ਮਾਹਲ ਸਿੰਘ, ਡਾਕਟਰ ਕਰਮਜੀਤ ਸਿੰਘ, ਸਰਦਾਰ ਨਵਦੀਪ ਸਿੰਘ ਸੂਰੀ, ਸਰਦਾਰ ਗੁਰਬੀਰ ਸਿੰਘ ਆਦਿ ਨੂੰ ਫੁੱਲਾਂ ਦੇ ਗੁਲਦਸਤੇ ਅਤੇ ਸਨਮਾਨਿਤ ਚਿੰਨ੍ਹ ਭੇਟ ਕਰਕੇ ਸਵਾਗਤ ਕੀਤਾ।
2015 ਤੋਂ ਖਾਲਸਾ ਕਾਲਜ ਦੇ ਵਿੱਚ ਸਭ ਤੋਂ ਪਹਿਲਾਂ National Book Trust of India ਵੱਲੋਂ ਅਸੀਂ ਮੇਲਾ ਸ਼ੁਰੂ ਕੀਤਾ ਸੀ। ਉਹਨਾਂ ਨੇ ਸਾਨੂੰ 3 ਸਾਲ ਸਾਥ ਦਿੱਤਾ, ਲੇਕਿਨ ਉਸ ਤੋਂ ਬਾਅਦ ਡਾਕਟਰ ਮਹਿਲ ਸਿੰਘ ਜੀ ਹੋਰਾਂ ਦੀ ਸੋਚ ਕਰਕੇ ਅਸੀਂ ਇਹ ਮੇਲਾ ਲਗਾਤਾਰ ਜਾਰੀ ਰੱਖਿਆ। ਔਰ ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਇਸ ਮੇਲੇ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਜੀ ਉਚੇਚੇ ਤੌਰ ਤੇ ਆਏ ਨੇ ਔਰ ਬਹੁਤ ਹੀ ਵੱਡੀ ਖੁਸ਼ੀ ਹੈ ਕਿ ਸਰਦਾਰ ਨਾਨਕ ਸਿੰਘ ਜੀ ਦੇ ਪੋਤਰੇ ਨਵਦੀਪ ਸਿੰਘ ਜੀ ਸੂਰੀ ਸਾਹਿਬ, ਜਿਹੜੇ ਰਿਟਾਇਰਡ IFS ਨੇ, ਉਹ ਵੀ ਇਸ ਮੇਲੇ ਵਿੱਚ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਹੈ। ਬਾਕੀ ਸਾਰੇ ਸਾਡੇ ਮੈਨੇਜਮੈਂਟ ਦੇ ਮੈਂਬਰ, ਔਰ ਮੈਨੂੰ ਖੁਸ਼ੀ ਹੈ ਕਿ ਲੇਟ ਆਏ ਨੇ, ਪਰ ਡਾਕਟਰ ਇੰਦਰਜੀਤ ਕੌਰ ਜਿਹੜੇ ਪਿੰਗਲਵਾੜੇ ਦੇ ਮੁਖੀ ਨੇ, ਉਹ ਵੀ ਆਏ ਨੇ। ਸਾਰੇ ਸੁਣਨ ਵਾਲਿਆਂ ਨੂੰ ਮੇਰੀ ਬੇਨਤੀ ਹੈ ਕਿ 5 ਦਿਨ ਤੱਕ ਇਹ ਮੇਲਾ ਚੱਲੇਗਾ। ਸਾਰੇ ਜਿਹੜੇ ਕਿਤਾਬਾਂ ਨੂੰ ਪਿਆਰ ਕਰਦੇ ਆ, ਉਹ ਇਸ ਮੇਲੇ ਵਿੱਚ ਸ਼ਿਰਕਤ ਕਰਨ, ਕਿਉਂਕਿ ਹਰ ਸਾਲ ਸਾਰਾ ਪੰਜਾਬ ਇਸ ਮੇਲੇ ਵਿੱਚ ਢੁਕਦਾ ਹੈ ਤੇ ਇਸ ਮੇਲੇ ਦੇ ਵਿੱਚ ਕਿਤਾਬਾਂ ਦਾ ਫਾਇਦਾ ਲੈਂਦੇ ਆ। ਕਿਤਾਬਾਂ ਬੜੀਆਂ ਜਿਹੜੀਆਂ ਕੰਸੈਸ਼ਨ ਰੇਟ ਦੇ ਉੱਤੇ ਮਿਲ ਰਹੀਆਂ ਨੇ ਔਰ ਅੱਜ 128 ਪਬਲਿਸ਼ਰਸ ਨੇ ਇੱਥੇ ਹਿੱਸਾ ਲਿਆ ਹੈ।
ਖਾਲਸਾ ਕਾਲਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਇੱਕ ਸਿਰਮੌਰ ਸੰਸਥਾ ਹੈ ਔਰ ਉਹਨਾਂ ਦਾ ਉਪਰਾਲਾ, ਉਹ ਹਰ ਖੇਤਰ ਦੇ ਵਿੱਚ ਅੱਗੇ ਵਧ ਰਹੇ ਹਨ।
ਔਰ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ ਕਿ ਉਹਨਾਂ ਨੇ ਪੁਸਤਕ ਮੇਲਾ ਜਿਹੜਾ ਪਿਛਲੇ 10 ਸਾਲ ਤੋਂ ਲਗਾਤਾਰ ਉਹਨਾਂ ਦੀ ਰਹਿਨੁਮਾਈ ਵਿੱਚ, ਸਰਦਾਰ ਰਜਿੰਦਰ ਸਿੰਘ ਜੀ ਛੀਨਾ ਜੀ ਬੈਠੇ ਇੱਥੇ ਨਾਲ ਖੜ੍ਹੇ ਹੈ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਾਰੇ ਪ੍ਰਿੰਸੀਪਲ ਸਾਹਿਬਾਨ ਨੇ ਇਹ ਮੇਲਾ 10 ਸਾਲ ਲਗਾਤਾਰ ਇਹ ਚਾਲੂ ਕੀਤਾ ਹੈ। ਔਰ ਖੁਸ਼ੀ ਦੀ ਗੱਲ ਇਹ ਹੈ ਕਿ ਸ਼ੁਰੂਆਤ ਵਿੱਚ NBD ਨੇ ਸਪੋਰਟ ਕੀਤਾ ਸੀ, ਉਸ ਤੋਂ ਬਾਅਦ ਇਹਨਾਂ ਨੇ ਆਪਣੇ ਆਪ ਇਹ ਕੰਟੀਨਿਊ ਕੀਤਾ। ਮੈਂ ਵਧਾਈ ਇਹਨਾਂ ਨੂੰ ਦਿੰਦਾ ਹਾਂ। ਔਰ ਦੂਸਰੀ ਗੱਲ ਹੈ, ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਮੇਲਾ, ਇਹ ਪੁਸਤਕ ਮੇਲਾ, ਇਹ ਵਿਦਿਆਰਥੀਆਂ ਵਾਸਤੇ ਇਕੱਲਿਆਂ ਨਹੀਂ, ਲੇਕਿਨ ਇੱਕ ਸੱਭਿਆਚਾਰ ਨੂੰ ਸੰਭਾਲਣ ਵਾਸਤੇ ਇਹ ਬੜਾ ਵੱਡਾ ਉਪਰਾਲਾ ਹੈ। ਔਰ ਜਿਸ ਤਰੀਕੇ ਨਾਲ ਇਹਨਾਂ ਨੇ ਇਹ ਆਯੋਜਨ ਕੀਤਾ ਹੈ, ਬਹੁਤ ਸਾਰੇ ਵਿਦਿਆਰਥੀ ਔਰ ਬਹੁਤ ਸਾਰੇ ਜਿਹੜੇ ਹੈ, ਮੈਂ ਦੇਖ ਰਿਹਾ ਹਾਂ, ਤੁਸੀਂ ਦੇਖਿਓ ਚਾਰੋਂ ਬੰਨੇ ਕਿ ਚਹਿਲ ਪਹਿਲ ਹੋਈ ਹੋਈ ਹੈ। ਇਹਦੇ ਨਾਲ ਕਿਤਾਬਾਂ ਨਾਲ ਪਿਆਰ ਰਹੇਗਾ, ਕਿਉਂਕਿ ਕਿਤਾਬਾਂ ਜਿਹੜੀਆਂ ਹੈ ਉਹ ਬੋਲਦੀਆਂ ਹਨ। ਕਿਤਾਬਾਂ ਜਿਹੜੀਆਂ ਹੈ ਉਹ ਸਾਨੂੰ ਮਾਰਗ ਜਿਹੜੀ ਹੈ ਉਹਦਾ ਦੱਸਦੀਆਂ ਕਿੱਧਰ ਜਾਣਾ ਆਪਾਂ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਵੀ ਹੈ, ਅੱਜ ਸਾਡੇ ਨਾਲ ਨਾਨਕ ਜੀ ਜਿਹੜੇ ਬਹੁਤ ਵੱਡੇ ਨਾਵਲਕਾਰ ਹੋਏ ਹਨ, ਉਹਨਾਂ ਦੇ ਪੋਤਰੇ ਵੀ ਇੱਥੇ ਮੌਜੂਦ ਹਨ ਔਰ ਇਸ ਤਰੀਕੇ ਦੇ ਸਮਾਗਮ ਇਹ ਕਰਦੇ ਰਹਿਣ। ਔਰ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੱਲੋਂ ਇਹ ਕਹਿਣਾ ਚਾਹੁੰਦਾ ਹਾਂ ਕਿ ਖਾਲਸਾ ਕਾਲਜ ਸਾਡੇ ਵਾਸਤੇ ਬੜਾ ਮਾਣ ਦੀ ਸੰਸਥਾ ਹੈ, ਸਾਨੂੰ ਇਸ ਗੱਲ 'ਤੇ ਗੁਮਾਨ ਹੈ। ਔਰ ਅਸੀਂ ਜੋ ਵੀ ਅਸੀਂ ਸਪੋਰਟ ਕਰ ਸਕਦੇ ਹੋਵਾਂਗੇ ਯੂਨੀਵਰਸਿਟੀ ਪੱਧਰ ਦੇ ਉੱਤੇ, ਉਹ ਸਾਡੀ ਖਾਲਸਾ ਕਾਲਜ ਦੇ ਨਾਲ ਹੈ।
ਮੇਰਾ ਨਾਮ ਹਿਰਦੇਜੀਤ ਸਿੰਘ ਹੈ। I am graduation ਕਰ ਰਿਹਾ ਹਜੇ ਤੇ ਖਾਲਸਾ ਕਾਲਜ ਅੰਮ੍ਰਿਤਸਰ ਇੱਥੇ ਆਪਾਂ ਖੜ੍ਹੇ ਹਾਂ, GT road main ਜਿਹੜਾ ਹੈਗਾ ਵਾ। ਇਹ ਬੁੱਕ ਫੇਅਰ ਕਰੀਬ ਪਿਛਲੇ 10 ਸਾਲਾਂ ਤੋਂ ਲੱਗ ਰਿਹਾ and one of the best ਜਿਹੜੇ ਇੱਕ ਸਾਡਾ ਫੈਸਟੀਵਲ ਹੈ ਅੱਗੇ ਵੀ। ਤੇ ਮੈਂ ਚਾਹੁੰਦਾ ਵੀ ਸਾਰੇ ਜਿਹੜੇ ਬੱਚੇ ਆ, ਸਟੂਡੈਂਟਸ, ਇੱਥੋਂ ਕਿ ਸਕੂਲ ਦੇ ਬੱਚੇ ਵੀ ਆ ਕੇ ਇੱਥੇ ਜ਼ਰੂਰ ਵਿਜ਼ਿਟ ਕਰਨ, ਇਕੱਲੇ ਕਾਲਜ ਦੇ ਨਹੀਂ ਜਾਂ ਬਾਹਰ ਦੇ ਨਹੀਂ। ਤੇ ਬਹੁਤ ਇੱਕ ਆਈਕੋਨਿਕ ਹੈਗਾ ਵਾ ਇਹ ਚੀਜ਼। ਇਹਦਾ ਤੇ ਸਰ ਬੈਨੀਫਿਟ ਹੀ ਬੈਨੀਫਿਟ, ਇਹਦਾ ਕੋਈ ਨੁਕਸਾਨ ਤੇ ਹੈ ਨਹੀਂ। ਬੈਨੀਫਿਟ ਜੇ ਗੱਲ ਕਰੀਏ ਆਪਾਂ ਗਿਆਨ ਦੇ ਸਾਗਰ ਦੀ, ਤੇ ਇਹ ਤੇ ਗਾਗਰ ਸਾਗਰ ਵਾਲਾ ਹਿਸਾਬ, ਕਿਤਾਬਾਂ ਪੜ੍ਹੀ ਜਾਓ ਤੇ ਆਪਣਾ ਤੁਹਾਨੂੰ ਅਥਾਹ ਨੌਲੇਜ ਮਿਲੂਗੀ। ਉਹ ਵੀ ਹੈ, ਫੈਕਟਰ ਹੈਗਾ ਉਹ, ਕਿਉਂਕਿ ਉਹ ਵੀ ਹੁਣ ਨੈਸੈਸਰੀ ਹੈਗੀ ਆ, ਉਹ ਵੀ ਅੱਜ ਕੱਲ੍ਹ ਜ਼ਮਾਨੇ ਦੀ ਲੋੜ ਆ ਉਹ ਵੀ। ਪਰ ਇਹਨਾਂ ਚੀਜ਼ਾਂ ਨੂੰ ਜੇ ਨਜ਼ਰਅੰਦਾਜ਼ ਕਰਕੇ ਆਪਾਂ ਉਹਨਾਂ ਨੂੰ ਹੱਥ ਪਾਵਾਂਗੇ, ਫਿਰ ਉਹ ਕਿਤੇ ਨਾ ਕਿਤੇ ਨੁਕਸਾਨ ਤੇ ਕਰੇਗੀ ਚੀਜ਼ ਉਹ।
ਜਿਸ ਤਰ੍ਹਾਂ ਕਹਿੰਦੇ ਨੇ ਕਿ ਕਿਤਾਬ ਤੇ ਮਿੱਟੀ ਪੈ ਜਾਣ ਦੇ ਨਾਲ ਕਿਤਾਬ ਪੁਰਾਣੀ ਨਹੀਂ ਹੋ ਜਾਂਦੀ, ਉਸ ਤਰ੍ਹਾਂ ਹੀ ਇਹ ਗਾਗਰ ਦੇ ਵਿੱਚ ਸਾਗਰ ਹੈ ਤੇ ਸਾਗਰ ਦਾ ਖੁੱਲ੍ਹਦਾ ਜਿਹੜਾ ਪੰਨਾ ਹੈ, ਉਹ ਜਿਹੜੇ ਬੋਲਦੇ ਅੱਖਰ ਨੇ ਔਰ ਜ਼ਿੰਦਗੀ ਦੇ ਵਿੱਚ ਜਿੱਥੇ ਧਾਰਨ ਹੁੰਦੇ ਨੇ, ਉੱਥੇ ਹੀ ਜ਼ਿੰਦਗੀ ਨੂੰ ਇੱਕ ਨਵੀਂ ਦਿਸ਼ਾ ਮਿਲਦੀ ਹੈ। ਉਸੇ ਦਿਸ਼ਾ ਨੂੰ ਦਰਸਾਉਂਦਾ ਮਾਝਾ ਜ਼ੋਨ ਦੇ ਵਿੱਚ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਖਾਲਸਾ ਕਾਲਜ ਦੇ ਵਿੱਚ ਲੱਗੇ ਪੁਸਤਕ ਮੇਲੇ ਦੇ ਵਿੱਚ ਲੋਕਾਂ ਦਾ ਕਾਫੀ ਰੁਝਾਨ ਜਿਹੜਾ ਹੈਗਾ, ਇਤਿਹਾਸਕ ਕਿਤਾਬਾਂ ਜਿਹੜੀਆਂ ਪੜ੍ਹੀਆਂ ਵੀ ਜਾ ਰਹੀਆਂ, ਲਿੱਤੀਆਂ ਵੀ ਜਾ ਰਹੀਆਂ, ਦੇਸ਼ਾਂ ਵਿਦੇਸ਼ਾਂ 'ਚੋਂ ਪਹੁੰਚ ਕੇ, ਚਾਹੇ ਸਟੂਡੈਂਟ ਦੀ ਗੱਲ ਕਰ ਲਈਏ, ਚਾਹੇ ਕਿਤਾਬਾਂ ਨਾਲ ਪਿਆਰ ਕਰਨ ਵਾਲੇ ਲੋਕ ਹੈ, ਇੱਥੇ ਪਹੁੰਚ ਰਹੇ ਨੇ। ਤੇ ਵਧੀਆ ਜਿਹੜਾ 10ਵਾਂ ਮੇਲਾ ਲੱਗਿਆ ਹੈ ਔਰ 19 ਤਰੀਕ ਤੱਕ ਇਹ ਮੇਲਾ ਚੱਲਣਾ ਹੈ, ਜਿਹਦੇ ਸਬੰਧ ਦੇ ਵਿੱਚ ਜਾਣਕਾਰੀ ਵੀ ਬਖੂਬੀ ਦਿੱਤੀ ਗਈ ਹੈ। ਤੇ ਸੋ ਲੋਕਾਂ ਨੂੰ ਲੋੜ ਹੈ ਅੱਜ ਸੋਸ਼ਲ ਮੀਡੀਆ ਤੋਂ ਹਟ ਕੇ ਜਿਹੜਾ ਗਿਆਨ ਲੈਣ ਦੀ ਲੋੜ ਹੈ ਕਿਤਾਬਾਂ ਦੇ ਰਾਹੀਂ। ਸਹਿਯੋਗੀ ਅਜੇ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।